ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਜਿੱਦਾਂ ਕਿ ਸਾਰੇ ਭਰਾ ਜਾਣਦੇ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਸੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਤੇ ਕਾਫੀ ਪਸ਼ੂ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਦਿਖਾਏ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਪਸ਼ੂ ਤੁਹਾਨੂੰ ਦਿਖਾਉਣੇ ਆ, 4 ਮੱਝਾਂ ਝੋਟੀਆਂ, ਇੱਕ ਵੈੜ। ਪਸ਼ੂ ਆਲਮੋਸਟ ਜੇਕਰ ਗੱਲ ਕਰੀਏ ਦੋਸਤੋ ਸਾਰੇ ਸੂਏ ਸਵਾਏ ਪਸ਼ੂ ਆ ਤੇ ਮਗਰ ਵੀ ਕਟੀਆਂ। ਜੇਕਰ 3 ਮੱਝਾਂ ਦੀ ਗੱਲ ਕਰੀਏ ਮਗਰ ਕਟੀਆਂ, ਇੱਕ ਵੈੜ ਦਿਖਾਵਾਂਗੇ ਉਹਦੇ ਮਗਰ ਵੱਛੀ ਆ, ਠੀਕ ਆ ਜੀ। ਇਹ ਵੀ ਸੋ ਵਾਧੇ ਦੀ ਗੱਲ ਆ, ਕਿਸੇ ਵੀਰ ਨੇ ਜਦੋਂ ਪਸ਼ੂ ਖਰੀਦਣਾ ਹੁੰਦਾ ਤੇ ਹਰ ਇੱਕ ਵੀਰ ਦੇ ਮਨ ਦੇ ਵਿੱਚ ਹੁੰਦਾ ਵੀ ਜੇਕਰ ਮੱਝ ਖਰੀਦੀਏ ਤਾਂ ਮਗਰ ਕੱਟੀ ਹੋਵੇ, ਠੀਕ ਆ ਜੀ, ਕਿਉਂਕਿ ਸ਼ੌਂਕ ਤੇ ਪੂਰੇ ਚਾਅ ਨਾਲ ਕੋਈ ਵੀਰ ਅੱਗੇ ਸਾਂਭ ਲੈਂਦਾ। ਤੇ 4 ਪਸ਼ੂ ਆ ਵੀਰ ਝੰਡੇ ਦੇ ਕੋਲ ਤਾਜ਼ੇ, ਬਿਲਕੁਲ ਸੱਜਰ ਸੂਏ ਸਵਾਈ। ਤੇ ਬਾਕੀ ਖਰੀਦਦਾਰ ਵੀਰਾਂ ਦੇ ਅੱਗੇ ਵੀ ਬੇਨਤੀ ਆਪਾਂ ਕਰਦੇ ਹੁੰਨੇ ਆ ਸਟਾਰਟਿੰਗ ਤੋਂ, ਜਿਹੜਾ ਕੋਈ ਖਰੀਦਦਾਰ ਵੀਰ ਦੋਸਤੋ ਇਸ ਫਾਰਮ ਤੇ ਆ ਰਿਹਾ ਪਸ਼ੂ ਖਰੀਦਣ, 2 ਡੰਗ ਚੋਲੋ, ਚਾਹੇ ਕੋਈ ਵੀਰ 3 ਟਾਈਮ ਚੁਆਈ ਕਰ ਲਓ। ਤਰੀਕ ਅੱਜ 21 ਅਗਸਤ ਦਾ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ ਵੀਰ ਜੀ?
ਬਹੁਤ ਵਧੀਆ ਵੀਰ ਝੰਡੇ, ਕਾਇਮ ਸੇ ਤਾਂ
ਵਧੀਆ ਵਧੀਆ, ਕਿਰਪਾ ਕਿਰਪਾ ਸੱਚੇ ਪਾਤਸ਼ਾਹ ਦੀ।
ਸ਼ੁਕਰ ਚਾਹੀਦਾ ਮਾਲਕ ਦਾ। ਅੱਛਾ ਵੀਰ ਝੰਡੇ, ਨਾਗ ਅੱਜ ਵੀ ਤਕਰੀਬਨ ਬਹੁਤ ਖੂਬਸੂਰਤ ਚੰਗੇ ਨਗੀਨੇ ਕੱਢ ਕੇ ਲਿਆਂਦੇ ਆ।
ਹਾਂਜੀ ਹਾਂਜੀ, ਬਹੁਤ ਵਧੀਆ ਨਗੀਨੇ ਦਿੱਤੇ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਜੀ।
ਹਾਂਜੀ ਹਾਂਜੀ, ਨੀਲੀ ਰਾਵੀ ਦੇ ਨਗੀਨੇ ਵਿੱਚ ਆ ਗਏ।
ਹਾਂਜੀ ਹਾਂਜੀ, ਹਾਂਜੀ ਹਾਂਜੀ। ਬਾਕੀ ਹੋਰ ਵੀ ਇੱਕ ਵੀਰ ਜੀ ਬਹੁਤ ਵਧੀਆ ਅੱਜ ਖਾਸ ਗੱਲ ਆ ਵੀ 4 ਪਸ਼ੂ ਆ ਤੇ 3 ਮਈਆਂ ਤੇ ਤਿੰਨੇ ਸੂਈਆਂ, ਤਿੰਨਾਂ ਦੇ ਮਗਰ ਕੱਟੀਆਂ ਤੇ ਵੈੜ ਤੇ ਵੈੜ ਦੇ ਮਗਰ ਵੀ ਬੱਚੀ।
ਇਹ ਵੀ ਕੁਦਰਤੀ ਤੌਰ ਤੇ ਹੁੰਦਾ ਕੰਮ।
ਹਾਂਜੀ ਹਾਂਜੀ, ਕੁਦਰਤੀ ਤੌਰ ਤੇ। ਹਾਂਜੀ ਹਾਂਜੀ
ਪਸ਼ੂ ਤਾਂ ਚਲੋ ਪਹਿਲਾਂ ਵੀ ਪਵੇ ਨਾ 5 ਪਾ ਤੇ 7 ਪਾ ਤੇ, ਕਈਆਂ ਮਗਰ 2 ਕੱਟੇ, ਕਈਆਂ ਮਗਰ 3 ਕੱਟੀਆਂ।
ਹਾਂਜੀ ਹਾਂਜੀ।
ਤੇ ਅੱਜ ਮੈਨੂੰ ਲੱਗਦਾ ਵੀ ਚਲੋ ਕੁਦਰਤੀ ਗੱਲ ਹੀ ਆ ਵੀ ਅੱਜ 4 ਪਸ਼ੂ ਤੇ ਚਾਰਾਂ ਮਗਰ ਹੀ ਬੱਚੇ, ਫੀਮੇਲ ਕਾਫੀ ਆ।
ਹਾਂਜੀ ਹਾਂਜੀ ਹਾਂਜੀ, ਹਾਂ ਵੀ ਫੀਮੇਲ ਕਾਫੀ ਆ ਵੀਰ ਜੀ। ਤੇ ਹੈ ਵੀ ਨਗੀਨੇ, ਮਗਰ ਵੀ ਨਗੀਨੇ ਹੀ ਆ ਕਰਮਾਂ ਵਾਲੀਆਂ ਤੇ ਬਹੁਤ ਵਧੀਆ ਸੀਮਨ ਦੇ ਨਾ ਨੀਲੀ ਰਾਵੀ ਦੀਆਂ ਦੋਵੇਂ ਮਈਆਂ ਵਾ, ਇੱਕ ਟੇਢੇ ਡਿੰਗੇ ਕੱਟ ਵਾਲੀ ਆ, ਇੱਕ ਮੰਨ ਲਓ ਚਲੋ ਇਹ ਆ ਵੀ ਬੱਗੀ ਨਾਸ ਆ ਸਾਰੀ, ਤੇ ਬਹੁਤ ਵਧੀਆ ਝੋਟੀਆਂ ਵੀਰ ਜੀ, ਚੰਗੇ ਮਿਲਕ ਵਾਲੀਆਂ ਵਾ।
ਚਲੋ ਬਹੁਤ ਵਧੀਆ ਗੱਲ ਆ ਜੀ। ਹਾਂ ਹਾਂ, ਠੀਕ ਹੈ ਜੀ। ਲਓ ਜੀ, ਸੋ ਦੋਸਤੋ ਸ਼ੁਰੂਆਤ ਕਰ ਲਵਾਂਗੇ ਪਹਿਲੇ ਨੰਬਰ ਤੋਂ।
ਹਾਂਜੀ ਹਾਂਜੀ ਹਾਂ
ਇਹ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਦਾਂਗੇ, ਬਾਕੀ ਪੂਰਾ ਰਿਕਾਰਡ, ਪੂਰੀ ਡਿਟੇਲ ਨਾਲ ਦੀ ਨਾਲ ਤੁਹਾਨੂੰ ਕੱਲੇ ਕੱਲੇ ਪਸ਼ੂ ਦੀ ਮਿਲਦੀ ਜਾਊਗੀ।
ਹਾਂ ਹਾਂ।
ਤੇ ਵੀਡੀਓ ਮੇਰਾ ਵੀਰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਆਪਣਾ ਫਰਜ਼ ਸਮਝ ਕੇ, ਠੀਕ ਹੈ ਜੀ, ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਲੈ ਵੀ ਝੰਡੇ ਵੀਰ, ਪਹਿਲੇ ਨੰਬਰ ਤੇ ਜਿਹੜੀ ਮੱਝ ਆਪਣੇ ਕੋਲ ਆ ਗਈ ਆ, ਇਹ ਸੂਆ ਕਿੰਨਵਾਂ ਸੂਈ ਹੈ ਵੀਰ?
ਹਾਂਜੀ। ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ।
ਅੱਛਾ ਜੀ, ਦੂਜਾ ਸੂਆ ਇਹ ਸੂਈ ਹੈ, ਠੀਕ ਆ।
ਹਾਂਜੀ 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 ਹਾਂਜੀ।
ਲਓ ਵੀ ਦੂਜਾ ਸੂਆ, ਦਿਨ ਕਿੰਨੇ ਹੋ ਗਏ ਇਹਨੂੰ?
ਤੇ ਵੀਰ ਜੀ ਦਿਨ ਅੱਜ ਇਹਨੂੰ 8 ਦਿਨ ਹੋਏ ਵੀਰ ਜੀ ਸੂਈ ਨੂੰ, 8 ਹੋ ਗਏ ਹੁਣ, 10 ਹੋ ਗਏ ਹੁਣ।
8 ਦਿਨ। ਮਗਰ ਕੱਟੀ ਆ ਗਈ ਆ।
ਹਾਂਜੀ ਹਾਂਜੀ, ਮਗਰ ਕੱਟੀ ਆ ਜੀ।
ਲਓ ਜੀ,
ਵਧੀਆ ਵੀਰ ਜੀ, ਵਧੀਆ ਸੀਮਨ ਦੀ ਨੀਲੀ ਰਾਵੀ ਦੀ ਪਿਓਰ ਦੀ ਮੰਨ ਲਓ ਉਹਨਾਂ ਨੇ ਨਾ ਮੰਨ ਲਓ ਸਾਰੇ ਐ ਵਧੀਆ, ਤੁਸੀਂ ਹਿਸਾਬ ਲਾ ਲਓ ਵੀ ਬਹੁਤ ਵਧੀਆ ਸੋਹਣੀ ਕੱਟੀ ਵੇਖੋ।
ਲੈ ਵੀ। ਲਓ ਵੀ ਮਗਰ ਕੱਟੀ ਆ ਦੋਸਤੋ।
ਹਾਂਜੀ ਹਾਂਜੀ।
ਠੀਕ ਆ, ਦੂਜਾ ਸੂਆ ਵੀਰ ਝੰਡਾ ਕਹਿ ਰਿਹਾ ਵੀ ਦੂਜਾ ਸੂਆ ਸੂਈ ਆ।
ਹਾਂਜੀ।
ਤੇ ਦਿਨ ਅੱਜ ਵੀਰ ਕਿੰਨੇ ਦੱਸੇ?
ਇਹ ਤੇ ਵੀਰ ਜੀ ਇੱਥੇ 8-10 ਦਿਨ ਹੋ ਗਏ ਆ ਵੱਧ ਤੋਂ ਵੱਧ ਕੋਈ।
8-10 ਕੁ ਦਿਨ।
ਹਾਂਜੀ, ਕੋਈ ਇੱਕ ਦੋ ਦਿਨ ਉੱਤੇ ਵੱਧ ਘੱਟ ਹੋ ਤੁਹਾਨੂੰ ਪਤਾ ਹੋ ਜਾਂਦਾ, ਬਾਕੀ ਇਹ ਆ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਵੀ ਵੀਰ ਝੰਡੇ, ਦੁੱਧ ਇਸ ਵਕਤ ਕਿੰਨਾ ਕਿਤੇ ਥੱਲੇ?
ਵੀਰ ਜੀ ਇਹਦਾ ਮੰਨ ਲਓ ਇਹ ਗੱਲ ਹੈਗੀ, ਜਿਹੜਾ ਦੁੱਧ ਇਹਦੇ ਇਸ ਟਾਈਮ ਇਹਦੇ ਕੋਲ ਆ ਨਾ ਕਰਮਾਂ ਵਾਲੀ ਦੇ, ਜਿਹੜਾ ਵੀਰ ਜੀ ਮੈਂ ਮਿਣਿਆ ਵਾ, ਠੀਕ ਹੈ ਨਾ, ਮੈਂ 12 12.5 ਕਿੱਲੋ ਦੁੱਧ ਵੀਰ ਜੀ ਇਹਦੇ ਕੋਲੋਂ ਮਿਣਿਆ ਵਾ ਕਰਮਾਂ ਵਾਲੀ ਦੇ।
ਆ ਹੂੰ ਠੀਕ ਆ, 12 12.5 ਕਿਲੋ।
ਹਾਂਜੀ ਹਾਂਜੀ ਹਾਂਜੀ। ਮਿਣ ਕੇ ਠੰਡਾ ਕਰਕੇ ਆਪਣਾ ਕੋਈ ਵੀਰ ਭਰਾ ਭਾਵੇਂ ਕੋਈ ਕੰਡਾ ਨਾਲ ਲੈ ਆਵੇ, ਕੋਈ ਲੀਟਰ ਨਾਲ ਲੈ ਆਵੇ, ਦੋ ਡੰਗ ਵੀਰ ਜੀ ਚੁਣ ਕੇ ਚੋ ਕੇ ਆਪ ਦੀ ਤਸੱਲੀ ਕਰਕੇ ਖੜੇ।
ਓਕੇ। ਲਓ ਜੀ।
ਠੀਕ ਹੈ ਨਾ ਇਹ ਗੱਲ? ਹਾਂਜੀ। ਤੇ
ਲਓ ਦੋਸਤੋ, ਇੱਕ ਵਾਰੀ ਤੁਸੀਂ ਆ ਬਖਾਲਾ ਚੈੱਕ ਕਰੋ ਤੇ ਬਿਲਕੁਲ ਠੁਕਮਾ ਲੇਵਾ ਤੇ ਥਣ ਥੁਣ ਦੀ ਕੁਆਲਿਟੀ ਤੁਸੀਂ ਚੈੱਕ ਕਰੋ।
ਹਾਂਜੀ, ਆਹ ਵੇਖੋ।
ਜਿਵੇਂ ਆਪਾਂ ਅਕਸਰ ਕਹਿ ਦਿੰਦੇ ਆ ਵੀ ਇਹੋ ਜਿਹਾ ਥਣ ਵੇਖ ਕੇ ਵੀ ਜਿਵੇਂ ਇੱਕ ਪੀੜ੍ਹੀ ਨੂੰ ਪਾਵੇ ਲੱਗੇ ਹੁੰਦੇ ਆ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਉਹ ਪੀੜ੍ਹੀ ਦੇ ਪਾਵਿਆਂ ਵਰਗਾ ਜਿਹੜਾ ਦੋਸਤੋ ਥਣ ਦੇ ਵਾ ਵੀ ਚੌਂ ਨੁਕਰਾਂ ਦੇ ਚੌਂ ਗੁੱਠਾਂ ਦੇ ਵੀ ਥਣ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ।
ਆਹ ਵੇਖੋ।
ਆਹ ਦੇਖੋ ਜੀ, ਸੋ ਸੋਹਣੀ ਸ਼ਾਨਦਾਰ ਕੁਆਲਿਟੀ। ਅੱਛਾ ਵੀਰ ਝੰਡੇ, 12 ਜਾਂ 12.5?
ਵੀਰ ਜੀ 12 ਲੀਟਰ ਦੀ ਆਪਣੀ ਵੀਰ ਜੀ ਫੁੱਲ ਗਰੰਟੀ ਆ।
ਹਾਂ।
ਠੀਕ ਹੈ ਨਾ ਗੱਲ? ਇਹ ਨਹੀਂ ਵੀ 12 ਦੇ ਵਿੱਚੋਂ ਵੀਰ ਜੀ 11 ਆਊਗਾ, 10.5 ਹੋਊਗਾ। 12 12.5 ਮਤਲਬ ਵੀ 12 ਹੀ ਆ ਵੀਰ ਜੀ।
ਅਕਸਰ ਆਪਣੇ ਭੈਣ ਭਰਾ ਕਹਿ ਦਿੰਦੇ ਵੀ ਖਰੇ ਵਪਾਰੀ 12 ਕਿਲੋ ਕਹਿ ਦਿੰਦੇ, ਖਰੇ 9-10 ਨਾ ਨਿਕਲੇ।
ਹਾਂਜੀ ਹਾਂਜੀ ਹਾਂਜੀ। ਬਾਕੀ ਵੀਰ ਜੀ ਵਿਖਾਵਾ ਜਿਹੜਾ ਵਾ ਨਾ ਝੋਟੀ ਨੂੰ, ਚਲੋ ਕਹੇ ਨੇ ਵੀਰ ਨੇ ਆਖਣਾ ਵਾ ਵੀ ਚਲੋ ਕੱਦ ਥੋੜਾ ਜਿਹਾ ਤੁਹਾਨੂੰ ਪਤਾ ਛੋਟਾ ਵਾ, ਵੀ ਫੁੱਲ ਵੱਡੀ ਨਹੀਂ ਗੀ, ਪਰ ਇਹ ਆ ਵੀ ਕਰਤੂਤ ਤੇ ਚਵਾ ਇਹੋ ਜਿਹਾ ਵਾ ਵੀ ਬਹੁਤ ਵਧੀਆ ਇੱਕ ਨੰਬਰ ਦਾ ਵੀਰ ਜੀ ਚਵਾ ਵਾ ਝੋਟੀ ਨੂੰ।
ਹਾਂ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਆ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾ ਰਹੇ ਹਾਂ, ਥਣ ਵੇਖੋ।
ਤੇ ਹਾਂਜੀ
ਹਰ ਇੱਕ ਐਂਗਲ ਤੋਂ, ਹਰ ਇੱਕ ਪੱਖ ਤੋਂ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਾਂਗੇ ਤੇ ਸੌਦਾ ਤੁਸੀਂ ਕਰਨਾ, ਠੀਕ ਹੈ ਜੀ।
ਹਾਂਜੀ
ਸੋਏ ਸੁਭਾਏ ਪਸ਼ੂ ਆ ਮੇਰਾ ਵੀਰ, ਬੇਧੜਕ ਆਪਣੀ ਖੁੱਲੇ ਦਿਲ ਨਾਲ ਤਸੱਲੀ ਕਰੋ ਇੱਥੇ ਆਣ ਕੇ, ਠੀਕ ਆ।
ਹਾਂਜੀ।
ਤੇ ਚੋਣ ਜਾਣ ਵੀਰ ਝੰਡੇ ਥਣ ਤੋਂ ਹੀ ਲੱਗਦਾ ਵੀ ਮੋਟੀ ਧਾਰ।
ਇੱਕ ਨੰਬਰ ਵੀਰ ਜੀ, ਇੱਕ ਨੰਬਰ ਬੋਟੀ ਧਾਰ ਵੀਰ ਜੀ, ਬਹੁਤ ਪੂਰੀ ਵਧੀਆ ਚਵਾਈ ਮੰਨ ਲਓ ਇਹਦੇ ਵੀਰ ਜੀ।
ਠੀਕ ਹੈ ਵੀਰੇ।
ਮੇਰੇ ਹਿਸਾਬ ਇਹਦੇ ਨਾਲ ਹੁਣ ਜਿਹੜੀ ਗਾੜ ਹੀ ਹੈ ਨਾ ਝੋਟੀ ਨੂੰ 2 ਕਿਲੋ ਵੀਰ ਜੀ, 2 2.25 ਕਿਲੋ ਕਰਮਾਂ ਵਾਲੀ ਨੂੰ ਗਾੜ ਹੀ ਆ।
ਹਾਂਜੀ। ਅੱਛਾ ਅੱਛਾ ਜੀ, ਚੰਗਾ ਚਵਾ ਹੈ।
ਹਾਂਜੀ ਹਾਂਜੀ। ਵੀ ਵਧੀਆ ਵੀਰ ਜੀ ਚਵਾ ਵਧੀਆ, ਜੇ ਚੰਗੇ ਵਧੀਆ ਬਰੀਡਰ ਕੋਲ ਚਲ ਗਈ ਨਾ ਵੀਰ ਜੀ, ਚਲੋ ਉਹਨਾਂ ਵੀ ਆਈ ਵੀ ਬਰੀਡਰ ਕੋ ਨਾ ਮੰਨ ਲਓ ਵੀ ਵਧੀਆ ਸੀਮਨ ਵਧੀਆ ਕੱਟੀ ਦਾ, ਉਹ ਆਂਦੇ ਵੀ ਅਸੀਂ ਮੰਨ ਲਓ ਨੀਲੀ ਰਾਵੀ ਦਾ ਭਰਾਇਆ ਵਾ।
ਆ
ਠੀਕ ਹੈ ਨਾ ਗੱਲ? ਚਲੋ ਮੁੜ ਕੇ ਤੁਹਾਨੂੰ ਪਤਾ ਕੋਈ 100 ਅਗਲੇ ਦੇ ਹੁੰਦਾ ਵਾ ਵੀ ਮੰਨ ਲਓ ਵੀ ਮੈਂ ਨਾ ਸਿੰਗ ਉੱਚਾ ਕੁੰਡਾ ਵੀਰ ਜੀ ਥੋੜਾ ਜਿਹਾ ਚਲੋ ਕਰਕੇ ਤੇ ਮੈਂ ਵੀ ਆਇਆ, ਮੈਂ ਕਿਹਾ ਚਲੋ ਸੂਆ ਤੀਜਾ ਆਊਗਾ।
ਆ
ਉਹ ਆਂਦਾ ਨਹੀਂ ਵੀਰ ਜੀ ਮੇਰੇ ਘਰ ਦੀ ਝੋਟੀ ਦੂਜਾ, ਚਲੋ ਵੀਰ ਜੀ ਫੇਸ ਤੋਂ ਲੱਗਦਾ।
ਫੇਸ ਤੋਂ ਲੱਗਦਾ, ਸਿੰਗਾ ਸੁੰਗਾ ਦੀ ਬਣਤਰ ਉੱਚੀ ਖੁੱਲੀ ਦਾ ਕਰਕੇ ਲੱਗਦਾ।
ਠੀਕ ਹੈ ਨਾ ਗੱਲ? ਹਾਂਜੀ ਹਾਂਜੀ। ਉਹ ਤੋਂ ਚਲੋ ਇੱਕ ਅੱਧਾ ਸੂਆ ਦਾ, ਬਾਕੀ ਇਹ ਗੱਲ ਹੈਗੀ ਵੀ ਵੀਰ ਜੀ ਉਸ ਤਰ੍ਹਾਂ ਸਾਈ ਸ਼ੂਈ ਝੋਟੀ ਨੂੰ ਵੇਖੋ ਤੇ ਕੱਦ ਕੁੱਦ ਤੁਹਾਨੂੰ ਪਤਾ ਨੀਲੀ ਰਾਵੀ ਦਾ ਤੇ ਵੀਰ ਜੀ ਇੰਨਾ ਹੀ ਤੁਹਾਨੂੰ ਪਤਾ ਹੁੰਦਾ ਵਾ ਕਿ ਨਹੀਂ?
ਹਾਂ ਹਾਂ,
ਹਾਂਜੀ, ਅੱਖਾਂ ਵੀ ਐ ਪੂਰੀਆਂ ਨੀਲੀਆਂ ਵਾ।
ਚੰਗੀ ਆ, ਚੰਗੀ ਆ ਜਿੰਨੀ ਆ ਥਣ ਲੇਵੇ ਨਾਲ ਹੀ ਪਸ਼ੂ ਆ।
ਹਾਂਜੀ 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 ਹਾਂਜੀ।
ਬਾਕੀ ਥਣ ਲੇਵਾ ਕਰਮ ਵਾਲੀ ਨੂੰ ਬਹੁਤ ਸੁੰਦਰਤਾ।
ਆ ਵੇਖੋ ਐ ਘੜ ਘੜ ਕੇ ਜਿਵੇਂ ਨਾ ਚੌਂ ਨੁੱਕਰਾਂ ਦੇ ਵੇਖ ਲਓ ਥਣ ਲੱਗਾ ਕਰਮਾਂ ਵਾਲੀ ਨੂੰ ਕਿ ਨਹੀਂ?
ਲੈ ਵੀਰ ਝੰਡੇ, ਇੱਕ ਆਪਣੇ ਭੈਣ ਭਰਾਵਾਂ ਨੂੰ ਦੇਣੀ ਕਿੰਨੇ ਦੀ ਆ?
ਤੇ ਹਾਂ
ਮੱਝ ਤਾਂ ਚੰਗੀ ਆ ਵੀਰ, ਕੋਈ ਸ਼ੱਕ ਨਹੀਂ।
ਵੀਰ ਜੀ ਮੁੱਲ ਝੋਟੀ ਦਾ ਪਰ ਆਪਾਂ ਇਹ ਗੱਲ ਹੈਗੀ ਆ ਵੀ ਭਾਵੇਂ 20 ਕਰੀ ਜਾਈਏ, 15 ਕਰੀ ਜਾਈਏ।
ਹਾਂ।
ਇਹ ਵੀਰ ਜੀ ਆਪਾਂ ਇਹ ਗੱਲ ਹੈਗੀ ਆ ਵੀ ਝੋਟੀ ਚਲੋ 15 20 ਨਾ ਵੀਰ ਜੀ, ਆਪਾਂ ਕੋਈ ਲੱਖ ਵੀਰ ਜੀ 95,000 ਦੀ ਝੋਟੀ ਆਪਾਂ ਦੇ ਦਾਂਗੇ। ਹਾਂ, ਦੂਰ, ਹਾਂਜੀ, ਦੂਰੋਂ ਨੇੜਿਓਂ ਵੀਰ ਭਰਾ ਨੇ ਕਹੇ ਨੇ ਤੁਹਾਨੂੰ ਪਤਾ ਆਉਣਾ ਵਾ, ਤੇ ਮੰਨ ਲਓ ਉਹਦਾ ਕਰਕੇ ਚਲੋ ਝੋਟੀ ਵੀਰ ਜੀ ਇੱਕ 10 15 ਦੀ ਆ।
95 ਦੀ। ਹਾਂ ਹਾਂ,
ਠੀਕ ਹੈ ਨਾ ਗੱਲ? ਬਾਕੀ ਇਹ ਆ ਵੀ ਕੋਈ 100 ਤੁਹਾਨੂੰ ਪਤਾ ਭੈਣ ਭਰਾ ਦਾ ਕੋਈ ਮਾਣ ਤਾਣ ਕਰਾਂਗੇ ਨਾ ਤੇ ਵੀਰ ਜੀ ਗਾਂਹ ਫਿਰ ਭੈਣ ਭਰਾ ਜੁੜਦਾ ਨਾਲ।
ਵੀ ਗੱਲ ਐ ਆ ਵੀ ਵੀਰ ਝੰਡੇ ਆਪਾਂ ਕਹਾਣੀਆਂ ਕਹੂਣੀਆਂ ਜਾਨੀ ਸੁਣਾਉਣੀਆਂ, ਵੀ ਗੱਲ ਵੀ ਜਿੱਥੇ ਹੁਣ 95 ਦੀ ਦੇ ਹੀ ਦੇਣੀ ਆ।
ਹਾਂਜੀ ਹਾਂਜੀ ਹਾਂਜੀ, 95 ਦੀ ਵੀਰ ਜੀ ਦੇ ਦੇਣੀ ਆ। ਹਾਂਜੀ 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 ਹਾਂ
ਠੀਕ ਆ ਜੀ। ਲਓ ਜੀ, 95,000 ਦੀ ਦੋਸਤੋ ਇਹ ਤੁਹਾਨੂੰ ਹਾਂ ਨਾ ਜਿਹੜੀ ਮਿਲ ਜੂਗੀ, ਮਗਰ ਕੱਟੀ ਆ।
ਹਾਂ
ਠੀਕ ਆ ਜੀ।
ਹਾਂਜੀ ਹਾਂਜੀ
ਸੋ ਸੈਕਿੰਡ ਬਿਆਨ ਆ। ਠੀਕ ਆ ਜੀ। ਸੋ ਬਿਲਕੁਲ ਸੱਜਰ ਸੂਆ, ਮਗਰ ਕੱਟੀ ਆ, ਫੀਮੇਲ ਕਾਫ ਆ, ਬੱਚਾ ਬਹੁਤ ਆ।
ਹਾਂ, ਆ ਵੇਖੋ, ਆ ਵੇਖੋ ਬੱਚਾ, ਬੱਚਾ ਹਾਂਜੀ
ਵੇਖੋ ਜੀ, ਅੱਖਾਂ ਵੇਖੋ ਕਰਮਾਂ ਵਾਲੀ ਦੀਆਂ, ਜਿਵੇਂ ਬਿਲਕੁਲ ਬਿੱਲੀ ਮਣਕੀ ਅੱਖ ਆ।
ਹਾਂਜੀ
ਮਗਰ ਬੱਚਾ ਵੀ ਕੋਈ ਵੀਰ ਸ਼ੌਂਕ ਨਾਲ ਅੱਗੇ ਸਾਂਭ ਲੂਗਾ, ਤਿਆਰ ਕਰ ਲੂਗਾ।
ਹਾਂਜੀ, ਦੋ ਆ ਵੀਰ ਜੀ, ਦੋ ਜੇ ਕਰਮਾਂ ਵਾਲੀਆਂ ਏ।
ਸਹੀ ਆ ਵੀਰ।
ਠੀਕ ਹੈ ਨਾ ਗੱਲ? ਦੋ ਆ ਕਰਮਾਂ ਵਾਲੀਆਂ। ਚਲੋ ਇਹ ਆ ਵੀ ਜਿਹੜਾ ਵਾ ਗਾੜੀ ਵੀ ਚੰਗਾ, ਚਲੋ ਬਹੁਤ ਵਧੀਆ ਵਾ ਕਰਮਾਂ ਵਾਲੀਆਂ।
ਆਜੋ ਵੀਰ ਝੰਡੇ, ਸੈਕਿੰਡ ਨੰਬਰ ਤੇ ਇੱਧਰ ਇੱਕ ਹੋਰ ਡਿੰਗੇ ਕੱਟ ਵਾਲੀ ਆ ਗਈ ਆ, ਟੇਢੇ ਚੀਰ ਵਾਲੀ ਆ ਗਈ ਆ।
ਹਾਂਜੀ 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 ਵੀਰ ਜੀ, ਇਹ ਚਲੋ ਇੱਕੇ ਘਰੋਂ ਲਾ ਲਓ ਭਾਵੇਂ, ਬਾਕੀ ਇਹ ਆ ਵੀ ਚਲੋ ਹੈ ਕਰਮਾਂ ਵਾਲੀਆਂ ਬਹੁਤ।
ਇਹਦੇ ਮਗਰ ਵੀ ਤੋਹਫਾ ਇੱਕੋ ਘਰੋਂ ਲੈ ਲਈਆਂ ਕਿਤੇ ਹੈ।
ਚਲੋ ਮੰਨ ਲਾ ਚਲੋ ਕਈ ਜਿਹੜਾ ਵਾ ਨਾ ਚੰਗੀ ਚੀਜ਼ ਤੁਹਾਨੂੰ ਪਤਾ ਕਰਮਾਂ ਨਾਲ ਵੀਰ ਜੀ ਲੱਗਦੀ ਆ ਹੱਥ ਕਿ ਨਹੀਂ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਤੇ
ਅੱਛਾ ਝੰਡੇ ਵੀਰ, ਇਹਦਾ ਸੂਆ ਦੱਸ ਦਈਏ ਮੈਂ ਇਹਦਾ ਕਿੰਨਵਾਂ?
ਵੀਰ ਜੀ ਇਹਦਾ ਸੂਆ ਚਲੋ ਇਹ ਆ ਵੀ ਤੀਜਾ ਹੋਊਗਾ।
ਤੀਜਾ ਕੁ ਸੂਆ ਮੰਨ ਲਓ।
ਹਾਂਜੀ, ਮੰਨ ਲਓ ਇਹ ਆ ਵੀ ਤੀਜਾ ਮੰਨ ਲਏ ਕੋਈ ਮੇਰਾ ਵੀਰ, ਬਾਕੀ ਆਪਾਂ ਨੂੰ ਤੇ ਉਹਨਾਂ ਨੇ ਦੂਜਾ ਹੀ ਕਿਹਾ, ਵੈਸੇ ਝੋਟੀ ਆ, ਵੈਸੇ ਕੋਈ ਇਹ ਨਹੀਂ ਵੀ ਖੋਲਾ ਨਹੀਂ ਆ। ਜੇ ਕਿਸੇ ਵੇਲੇ ਕੋਈ ਮੰਨ ਲਓ ਇਹ ਆ ਵੇਖੋ, ਮੰਨ ਲਓ ਐ ਵੀ ਮੈਂ ਸੀਲੀਆਂ ਸਾਲੀਆਂ ਵੀਰ ਜੀ ਬੜੀਆਂ ਇਹਦੇ।
ਲਓ ਵੀ ਟੇਢੇ ਕੱਟ ਵਿੱਚ ਆ ਦੋਸਤੋ, ਤਾਂ ਤੀਜਾ ਸੂਆ ਤੁਸੀਂ ਮੰਨ ਲਿਓ, ਤੇ ਮਗਰ ਇਹਦੇ ਵੀ ਕੱਟੀ ਫੀਮੇਲ ਕਾਫ ਆ।
ਹਾਂਜੀ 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 ਵੀਰ ਜੀ ਇਹਨੂੰ ਅੱਜ ਇੱਥੇ ਮੰਨ ਲਓ ਵੀ 10 ਤੋਂ 12 15 ਦਿਨ ਦੇ ਵਿੱਚ ਹੋਊ ਵੀਰ ਜੀ ਇਹਨੂੰ।
ਦੇਣੇ ਨੂੰ ਕਿੰਨੇ ਦੱਸਿਆ ਜੇ? ਅੱਛਾ ਜੀ। ਤੇ ਵੀਰ ਝੰਡੇ ਤੇ ਥੱਲੇ ਦੁੱਧ ਦੀ ਕੀ ਸਥਿਤੀ ਹੁਣ?
ਹਾਂਜੀ ਹਾਂਜੀ ਦੁੱਧ ਵੀਰ ਜੀ ਇਹਦੇ ਥੱਲੇ ਤੁਹਾਨੂੰ ਮੈਂ ਸਹੀ ਗੱਲ ਦੱਸਾਂ ਵੀ ਚਲੋ ਵੀਰ ਨੇ ਕਹੇ ਨੇ ਇਹ ਗੱਲ ਆਖਣਾ, ਇਹਦੇ ਕੋਲੇ ਵੀਰ ਜੀ 12 ਤੋਂ 13 ਕਿਲੋ ਦੁੱਧ ਜੀ ਝੋਟੀ ਦੇ ਕੋਲ।
ਬਖਾਲਾ ਬਖੂਲਾ ਅਜੇ ਏਡਾ ਕਰਾਉਂਦੀ ਨਹੀਂ ਪਈ ਵੀਰ ਝੰਡੇ।
ਵੀਰ ਜੀ ਇਹ ਪਤਾ ਗੱਲ ਕੀ, ਇੱਕ ਸਵੇਰੇ ਚੋਈ ਆਏ, ਉਹ ਮੰਨ ਲਓ ਆਪਾਂ ਹੀ ਨਾ ਮੰਨ ਲਓ ਥੋੜੀ ਜਿਹੀ ਲੇਟ ਚੋਈ ਸੀ, ਥੋੜੀ ਜਿਹੀ ਘੱਟ ਚੋਈ, ਇਹਨੇ ਨਾ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਬਖਾਲਾ ਟਾਈਮ ਤੇ ਪੂਰੀ ਬਣਦੀ ਜੇ।
ਹਾਂ ਅੱਛਾ ਜੀ, ਥੋੜੀ ਲੇਟ ਚਵਾਈ ਹੋਈ ਸੁਬਾ।
ਹਾਂਜੀ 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 ਹਾਂਜੀ, ਥੋੜਾ ਜਿਹਾ ਚਲੋ ਲੇਟ ਚਵਾਈ ਹੋਈ ਆ ਤੇ ਬਰੂਡਰ ਬੜਾ ਫਿਕਸ ਕਰਮ ਵਾਲੀ ਨੂੰ ਲੱਗਾ ਜੀ ਉਤਰਾ।
ਹਾਂ।
ਤੇ ਬਾਕੀ ਵੇਖਣ ਨੂੰ ਜਿਹੜਾ ਚੱਡਾ ਚੁੱਡਾ ਕਈ ਵੇਖ ਨੇ ਆਖਣਾ ਵੀ ਪਤਾ ਨਹੀਂ ਖੁਣੀ ਇਹ ਆ ਵੀ ਐਵੇਂ।
ਅੱਛਾ ਵੀਰ ਝੰਡੇ, ਗੱਲ ਐ ਆ, ਕੋਈ ਸੱਜਣ ਆਪਣਾ ਇੱਥੇ ਆਉਂਦਾ ਦੋ ਡੰਗ ਚੋਣ ਤੇ ਹਾਂ
ਹਾਂ ਹਾਂ, ਕੋਈ ਵੀਰ ਜੀ ਦਿੱਕਤ ਨਹੀਂ, ਜੇ ਇੱਕ ਦੁੱਧ ਘੱਟ ਨਿਕਲੂ ਨਾ 10 ਕਿੱਲੋ ਵੀ ਮੈਂ ਥੱਲਿਓਂ ਦੁੱਧ ਨਿਕਲੂਗਾ ਤੇ ਮੈਂ ਵੀਰ ਜੀ ਅਗਲੇ ਨੂੰ ਮੈਂ ਕਿਰਾਇਆ ਭਾੜਾ ਤੇ ਅਗਲੇ ਦਾ ਖਰਚਾ ਮੈਂ ਦਊਂਗਾ।
ਹਾਂ
ਠੀਕ ਹੈ ਨਾ ਗੱਲ?
ਠੀਕ ਆ, ਠੀਕ ਆ ਜੀ।
ਜੇ 12 ਤੋਂ ਵੀਰ ਜੀ ਦੁੱਧ ਘੱਟ ਨਿਕਲੇ, ਵੇਖੋ ਕਰੋ ਮਾਰੋ ਲਾਗੇ ਕੈਮਰਾ, ਵੇਖੋ ਆਰਡਰ ਵੇਖੋ ਕਿੱਡਾ ਵਧੀਆ ਕਰਮ।
ਲਓ ਜੀ, ਲਓ ਦੋਸਤੋ ਆਰਡਰ ਦੇਖੋ, ਨਿੱਗਰ ਲੇਵੇ ਦੀ ਆ।
ਹਾਂਜੀ, ਤੇ ਖਲੋਤੀ ਆ ਵੀ ਮਾੜਾ ਜਿਹਾ ਵਾ, ਕੋਈ ਬਾਈ ਨਹੀਂ ਵੀਰ ਜੀ, ਚਵਾ ਐਡਾ ਸੋਹਣਾ ਲੱਗਾ ਕਰਮ ਵਾਲੀ ਨੂੰ, ਮੰਨ ਲਓ ਵੀ।
ਆਹ ਜਿਹੜਾ ਹਵਾਨਾ ਲੇਵਾ ਆਹ ਦੇਖੋ ਜੀ, ਚੱਡਾ ਹਵਾਨਾ ਤਾਂ ਐ ਵੀ ਜਿਵੇਂ ਇੱਕ ਸ਼ੋਅ ਘੱਟ ਕਰਦੀ ਪਈ ਆ, ਪਰ ਵੀਰ ਝੰਡਾ ਆਂਦਾ ਵੀ ਕੋਈ 12 ਦੱਸਿਆ ਤੇ 10 ਕਿਲੋ ਵੀ ਨਿਕਲਿਆ ਨਾ, ਤੇ ਆਪਾਂ ਉੱਥੇ ਮਤਲਬ ਕਿ ਕਿਸੇ ਵੀਰ ਦਾ ਤੇਲ ਪਾਣੀ ਆਏ ਗਏ ਦਾ ਖਰਚਾ ਵੀ ਦੇ ਦਾਂਗੇ।
ਹਾਂ ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਹਾਂਜੀ, ਤੇ ਆਏਗਾ ਇਹਦਾ ਖਰਚਾ ਵੀ ਦੇਵਾਂਗੇ ਵੀਰ ਜੀ, ਇਹ ਨਹੀਂ ਗੱਲ ਵੀ ਨਹੀਂ।
ਵੀ ਗੱਲ ਕਾਹਦੀ ਆ? ਠੀਕ ਆ, ਨਿੱਗਰ ਲੇਵਾ, ਟੇਢੇ ਕੱਟ ਦੇ ਵਿੱਚ ਡਿੰਗਾ ਕੱਟ, ਡਿੰਗਾ ਚੀਰ, ਸੋ ਨੀਲੀ ਰਾਵੀ ਦੇ ਵਿੱਚ ਨੀਲੀ ਰਾਵੀ ਦੀ ਸ਼ਾਨ, ਖੱਬੇ ਪਾਸੇ ਕੱਟ ਆਹ ਕਰੋ ਚੈੱਕ ਜੀ।
ਹਾਂ ਹਾਂਜੀ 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 ਹਾਂ ਤੇ ਐਨੂੰ ਕਰ ਪੁੱਤ ਬੱਚਾ।
ਠੀਕ ਆ। ਬੱਚਾ ਮਗਰ ਫੀਮੇਲ ਕਾਫ ਆ।
ਹਾਂ।
ਮਗਰ ਦੋਸਤੋ ਕੱਟੀ ਵੀ ਬਹੁਤ ਸੋਹਣੀ ਆ, ਵੇਖੋ ਤੁਸੀਂ। ਇਹ ਵੀ ਕਾਂ ਕਿਸੇ ਵੀਰ ਦਾ ਸ਼ੌਂਕ, ਠੀਕ ਆ ਜੀ।
ਹਾਂ, ਦੋ ਹੀ ਆ ਵੀਰ ਜੀ, ਦੋ ਹੀ ਆ ਕਰਮਾਂ ਵਾਲੀਆਂ। ਜੇ ਚਲੋ ਇਹ ਗੱਲ ਹੈਗੀ, ਚਲੋ ਪਰ ਨਿੱਕੀਆਂ ਤੋਂ ਹੀ ਵੱਡੀਆਂ ਬਣਦੀਆਂ ਵੀਰ ਜੀ, ਠੀਕ ਹੈ ਨਾ ਗੱਲ। ਆਹ ਵੇਖੋ।
ਲਓ ਜੀ, ਠੀਕ ਹੈ ਜੀ, ਮੂਰਤਾਂ ਹੀ ਹੈਗੇ।
ਹਾਂਜੀ ਹਾਂਜੀ, ਮੂਰਤਾਂ ਹੀ ਆ।
ਠੀਕ ਆ। ਇਧਰੋਂ ਇੱਕ ਜਿਹੜਾ ਦੋਸਤੋ ਬਹਿਣੀ ਦੀ ਸਾਈਡ ਤੋਂ ਵੀ ਕਰੋ ਚੈੱਕ।
ਹਾਂ,
ਆ ਲਓ।
ਵੰਡਾ ਵੁੰਡਾ ਵੀਰ ਜੀ ਇਹ ਵੀ ਬੜੀਆਂ, ਚਵਾ ਪਸਮਾ ਇੱਕ ਨੰਬਰ ਦਾ ਵਾ ਮੱਝ ਨੂੰ।
ਅੱਛਾ ਵੀਰ ਝੰਡੇ, ਕਿਸੇ ਰਕਮ ਦੀ ਕੋਈ ਭੂਰ ਭਾਰ ਛੱਟੀ ਕਿਸੇ ਦੀ?
ਹਾਂਜੀ, ਪੂਰਾ ਚਵਾ। ਨਾ ਵੀਰ ਜੀ ਨਾ, ਕੋਈ ਗੱਲ ਹੀ ਨਹੀਂ। ਮੈਂ ਨਾ ਤੁਸੀਂ ਇਹ ਗੱਲ ਹੈਗੀ, ਚਵਾ 'ਚ ਨਹੀਂ ਕੋਈ ਵੀ ਵੀਰ ਜੀ, ਨਾ ਚਵਾ 'ਚ ਤੇ ਨਾ ਦੁੱਧ 'ਚ।
ਠੀਕ ਆ ਜੀ।
ਵੇਖੋ ਮੰਨ ਲਓ ਵੀ ਪਤਲੀ ਆ, ਵੇਖੋ ਚਮੜੀ ਦੀ ਆ, ਮੈਂ ਦੁੱਧ ਵਾਲੀ ਵੀਰ ਜੀ, ਠੀਕ ਹੈ ਨਾ ਗੱਲ।
ਲਓ ਵੀ ਭਰਾਵੋ, ਇਹ ਮੱਝ ਆ ਤੀਜਾ ਸੂਆ ਸੂਈ ਆ ਤੇ ਬਿਲਕੁਲ ਪਤਲੀ ਚਮੜੀ, ਸਿੰਗਲ ਹੱਡੀ ਦੀ।
ਹਾਂਜੀ ਹਾਂਜੀ, ਆ ਵੇਖੋ ਸਿੰਗਲ ਹੱਡੀ। ਹਾਂਜੀ ਹਾਂ ਹਾਂ,
ਆਹ ਕਰੋ ਚੈੱਕ, ਠੀਕ ਆ ਜੀ। ਸੋ ਨਿੱਗਰ ਲੇਵਾ ਬਿਲਕੁਲ ਇੱਕ ਹਿਸਾਬ ਦਾ ਦੋਸਤੋ ਫਿਕਸ ਲੇਵਾ ਬਿਲਕੁਲ ਨਾ। ਹਜੇ ਮੈਨੂੰ ਤਾਂ ਟਾਈਮ ਵੀ ਚਲੋ ਕੋਈ ਚਵਾਈ ਦਾ ਜੇ ਕਿਤੇ ਜਾ ਕੇ 6 7 6 ਵਜੇ।
ਹਾਂਜੀ ਹਾਂਜੀ, ਵੈ ਵਧੀਆ ਵੀਰ ਜੀ, ਥੱਲਿਓਂ ਐ ਪੂਰੀ ਤਣ ਜਾਂਦੀ ਆ। ਸ਼ਾਮ ਨੂੰ ਇਹਨੇ 6 6:30 7 ਵਜੇ ਨੂੰ ਜਿੰਨਾਂ ਚਵਾਈ ਕਰਨੀ ਆਪਾਂ, 6 6:30 ਵਜੇ ਨੂੰ ਐ ਪੂਰੀ ਤਣ ਜਾਂਦੀ ਆ, ਠੀਕ ਹੈ ਨਾ ਗੱਲ।
ਹਾਂ ਸਹੀ ਹੈ ਜੀ, ਬਿਲਕੁਲ ਬਿਲਕੁਲ
ਬਾਕੀ ਇਹ ਆ ਵੀ ਚਲੋ ਦੁੱਧ ਦਾ ਜਿਹੜਾ ਵਾ ਗੱਲ ਵੀਰ ਜੀ, ਚਵਾ ਦਾ ਪਸਮਾ ਦਾ ਗਾੜ ਇਹਦੀ ਵੀ ਪੂਰੀ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ, ਇਹਦੀ ਵੀ 2 ਕਿਲੋ ਦੇ ਲਾਗੇ ਬੰਨੇ ਕਰਮਾਂ ਵਾਲੀ ਦੇ ਗਾੜ ਜੀ।
ਠੀਕ ਹੈ, ਠੀਕ।
ਹਾਂਜੀ ਹਾਂਜੀ, ਐ ਚਵਾ ਪਸਮਾ ਫੁੱਲ ਠੋਕ ਜਾਂਦੀ ਕਰਮਾਂ ਵਾਲੀ।
ਅੱਛਾ ਤੇ ਵੀਰ ਝੰਡੇ ਦੇਵਾਂਗੇ ਕਿੰਨੇ ਦੀ ਆਪਾਂ ਇਹ?
ਵੀਰ ਜੀ ਇਹ ਝੋਟੀ ਆਪਾਂ ਮੰਨ ਲਓ ਭਾਵੇਂ ਮੁੱਲ ਇਹਦਾ ਵੀ ਭਾਵੇਂ ਲੱਖ ਇੱਕ ਦਸ ਕਰ ਲਈਏ ਜੋ ਆ, ਇਹ ਵੀਰ ਜੀ ਆਪਾਂ ਝੋਟੀ ਹਾਂ ਨਾ ਜਿਹੜੀ ਆ 90,000 ਦੀ ਦੇ ਦਾਂਗੇ।
ਹਾਂ 90 ਦੀ।
ਹਾਂਜੀ ਹਾਂਜੀ, 90,000 ਦੀ ਝੋਟੀ ਦੇ ਦਾਂਗੇ।
ਹੂੰ
ਹਾਂਜੀ, ਬਾਕੀ ਝੋਟੀ ਵੀਰ ਜੀ ਇਹ ਗੱਲ ਹੈਗੀ ਵੀ ਪੂਰੀ ਚੰਗੀ ਜੇ ਮੰਨ ਲਓ। ਬਾਕੀ ਇਹ ਆ ਵੀ ਆਪਾਂ ਉਹਨਾਂ ਨੇ ਆਪਾਂ ਨੂੰ ਦੂਜਾ ਕਿਹਾ ਵਾ, ਬਾਕੀ ਇਹ ਆ ਵੀ ਹੈ ਹੋਏਗੀ ਵੀ ਦੂਜੇ ਨਵੀਂ ਆ ਝੋਟੀ।
ਹੂੰ
ਬਾਕੀ ਆਪਾਂ ਨੇ ਵੀ ਵੀਰ ਆਪਣਾ ਕੋਈ ਆਪਣੀ ਪਰਖ ਵੀ ਕਰ ਲੇ, ਠੀਕ ਹੈ ਨਾ ਗੱਲ।
ਬਿਲਕੁਲ ਜੀ ਬਿਲਕੁਲ। ਤਾਂ ਦੋਸਤੋ ਵੈਸੇ ਚਿਹਰੇ ਮੋਹਰੇ ਤੋਂ ਸਾਰੇ ਭਰਾਵਾਂ ਨੇ ਜੱਜਮੈਂਟ ਕਰ ਲੈਣੀ ਆ।
ਹਾਂਜੀ ਹਾਂ
ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਤੇ ਵੈਸੇ ਨੀਲੀ ਰਾਵੀ ਦੇ ਸਿੰਗ ਜਿਹੜੇ ਦੋਸਤੋ ਇੰਨੇ ਕੁ ਖੁੱਲੇ ਵੈਸੇ ਫੱਬਦੇ, ਜ਼ਿਆਦੇ ਫੱਬਦੇ ਆ, ਜਿੰਨਾ ਕਿ ਥੋੜਾ ਗੁਲਾਈ ਦੇ ਵਿੱਚ ਥੋੜਾ ਜਿਹਾ ਉੱਚਾ ਖੁੱਲਾ ਸਿੰਗ ਮੁੜਿਆ ਹੁੰਦਾ।
ਹਾਂ ਹਾਂ
ਤੇ ਬਾਕੀ ਕੱਦ ਕੁੱਦ ਦੀ ਵੀ ਚੰਗੀ, ਵੇਲ ਬੂਲ ਵੀ ਚੰਗੀ ਆ।
ਹਾਂ,
ਤੇ 90 ਦੀ, ਲਓ ਜੀ 90 ਦੀ ਦੋਸਤੋ ਤੁਹਾਨੂੰ ਇਹ ਜਿਹੜੀ ਮੱਝ ਮਿਲ ਜੂਗੀ।
ਹਾਂਜੀ ਵੀਰ ਜੀ, ਇਹ 90 ਦੀ। ਹਾਂ ਹਾਂਜੀ
ਸੋ ਨੀਲੀ ਰਾਵੀ ਸ਼ੌਕੀਨ ਜਿਹੜੇ ਵੀਰ ਅੱਗੇ ਖਰੀਦਣ ਦੇ ਚਾਹਵਾਨ ਆ, ਉਹ ਤੁਸੀਂ ਜ਼ਰੂਰ ਹੱਥ ਪਾ ਲਿਓ, ਚੰਗੀ ਕੁਆਲਿਟੀ ਆ।
ਹਾਂਜੀ ਹਾਂਜੀ ਹਾਂਜੀ
ਇੱਧਰ ਵੀਰ ਝੰਡੇ ਆ ਤੋਹਫਾ ਅੱਗੇ ਆ ਗਿਆ ਬਿਨਾਂ ਸਿੰਗਾਂ ਤੋਂ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਵੀਰ ਜੀ ਇਹ ਨਾ ਮੰਨ ਲਓ ਇਹ ਆ ਵੀ ਚੌਗੀ ਆ, ਮੂੰਹੋਂ ਚਾਰ ਦੰਦ ਆ ਕੱਟੀ ਆ ਜੀ।
ਭੋਡੀ ਆ ਗਈ। ਹਾਂ ਅੱਛਾ ਜੀ,
ਹਾਂਜੀ ਹਾਂਜੀ, ਤੇ ਸੀਲ ਵੀਰ ਜੀ ਐਡੀ ਵਧੀਆ ਕਰਮਾਂ ਵਾਲੀ ਆ ਵੀ ਮੰਨ ਲਓ ਇਦਾਂ ਹੀ ਆ।
ਹਾਂ ਪਹਿਲਣ ਹੀ ਆ ਫਿਰ ਇਹ।
ਵੇਖੋ ਥੱਲੇ ਬਹਿ ਜਾਓ ਭਾਵੇਂ। ਹਾਂਜੀ, ਪਹਿਲਣ ਪਹਿਲਣ ਬਾਹਰ ਆ ਵੇਖੋ, ਆ ਵੇਖੋ, ਉਹ ਪੁੱਤ ਪਹਿਲਾਂ ਧਾਰ ਦੇ ਲਈਦੀ ਹੁੰਦੀ ਆ।
ਲਓ ਜੀ ਆ ਧਾਰ ਦਿਓ ਖਾਂ, ਆ ਧਿਆਰ ਦੇ ਦਿਓ, ਕੋਈ ਨਹੀਂ ਧਾਰ ਦੇ ਦਿਓ।
ਤੇ ਮੰਨ ਲਓ ਆ ਵੇਖੋ ਐਦਾਂ ਹੀ ਮੰਨ ਲਓ ਭਾਵੇਂ ਇਹਦੇ ਕਰਮਾਂ ਵਾਲੀ ਦੇ ਥੱਲੇ ਬਹਿ ਜਾਓ, ਆ ਵੇਖੋ।
ਆ ਲਓ ਜੀ, ਤਾਂ ਭੋਡੀ ਆ ਦੋਸਤੋ ਬਿਨਾਂ ਸਿੰਗਾਂ ਤੋਂ ਆ।
ਤੇ ਹਾਂਜੀ ਆ ਵੇਖੋ, ਮਾਰੋ ਮਾਰੋ ਮਾਰੋ
ਆਹ ਕਰੋ ਚੈੱਕ,
ਮਾਰ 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 ਤਾਂ ਰੋੜ ਮਗਰਲਾ ਮਗਰਲਾ ਪੁੱਤ ਚੱਲ ਚੱਲ।
ਆ ਅਗਲੇ ਥਣ ਵੇਖੋ, ਆ ਮਗਰਲੇ ਥਣ ਆ, ਠੀਕ ਆ ਜੀ।
ਚੱਲ ਤੇ ਚਾਰ ਦੰਦ ਵੀਰ ਜੀ ਪਿਓਰ ਏ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਮੂੰਹ ਦੀ ਇੱਧਰ ਵੇਖੋ, ਆਪਾਂ ਵਿਖਾ ਦਈਏ, ਮੰਨ ਲਓ ਇਦਾਂ ਹੀ ਭਾਵੇਂ ਇਹਨੂੰ ਕਰਮ ਵਾਲੀ ਨਾ, ਆਹ ਵੇਖੋ, ਵਿਖਾਓ ਦੰਦ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਚਾਰ ਦੰਦ ਜੀ।
ਲਓ ਜੀ, ਲਓ ਜੀ, ਪਿਓਰ ਜਿਹੜੇ ਦੋਸਤੋ ਚੌਕੀ ਚਾਰ ਦੰਦ ਆ, ਛੇਕ ਦੇ ਕੰਨੀ ਵਾਲੇ ਅਜੇ ਵੇਖੋ ਖੜੇ ਆ ਦੰਦ, ਦੁੱਧ ਦੰਦ ਆ।
ਹਾਂਜੀ ਹਾਂਜੀ, ਚਾਰ ਦੰਦ ਜੀ। ਹਾਂਜੀ ਹਾਂਜੀ, ਖੜੇ ਆ ਜੀ। ਹਾਂਜੀ ਹਾਂਜੀ। ਤੇ ਕੱਦ ਵੀ ਵੇਖੋ ਵੀਰ ਜੀ।
ਐਵੇਂ ਨਾ ਕਿਤੇ ਕਹਿ ਦੇ ਇਕੱਲਾ ਵੀਰ ਕਿਤੇ ਝੰਡਾ ਐਵੇਂ ਬਿਨਾਂ ਗੱਲਾਂ ਨਾਲ ਹੀ ਕਿਤੇ ਕੰਮ ਸਾਰੀ ਜਾਂਦਾ।
ਹਾਂਜੀ, ਨਹੀਂ ਨਹੀਂ ਵੀਰ ਜੀ, ਐਵੇਂ ਕਿਉਂ ਕਵਾਂਗੇ, ਐਵੇਂ ਆਪਾਂ ਐਵੇਂ ਵਾਲੀ ਗੱਲ ਹੀ ਨਹੀਂ ਆ, ਜੋ ਵੀ ਆ।
ਜਾਂ ਵੀਰ ਝੰਡੇ ਮੋੜੋ ਇੱਧਰ ਨੂੰ, ਕੱਢੋ ਝੋਟੀ ਬਾਹਰ।
ਮੁੜ ਕੇ ਕਈ ਵਾਰੀ ਭੈਣ ਭਰਾ ਦੂਰੋਂ ਨੇੜਿਓਂ ਆ ਜਾਂਦੇ ਆ, ਫਿਰ ਤੁਹਾਨੂੰ ਪਤਾ ਅਗਲੇ ਨੂੰ, ਅਗਲੇ ਨਾਲੋਂ ਵੀਰ ਜੀ ਮੁੜ ਕੇ ਆਪ ਨੂੰ ਜ਼ਿਆਦਾ ਦਿੱਕਤ ਆਉਂਦੀ ਆ ਵੀ ਲੈ ਯਾਰ।
ਹਾਂ ਬਿਲਕੁਲ ਬਿਲਕੁਲ, ਆਪਾਂ ਤਾਂ ਸਿਆਣੇ ਆ ਝੰਡੇ ਵੀਰ, ਕਿਤੇ ਕੋਈ ਨਿਆਣੀ ਉਮਰ ਦਾ ਕਿਤੇ ਬੰਦਾ ਖਿਡਾਰੀ ਉਹ ਕਿਤੇ ਮੂੰਹ ਪੱਟ ਕੇ ਵੇਖ ਲੇ ਤਾਂ ਉਹਨੇ ਤਾਂ ਕਹਿਣਾ ਵੀਰ ਵੇਖ ਕੀ ਮਜ਼ਾਕ ਕਰਨ ਡਿਆ।
ਹਾਂਜੀ ਹਾਂਜੀ ਹਾਂਜੀ, ਅੱਜ ਕੀ ਮਜ਼ਾਕ ਕਰਨ ਦਿਆ, ਸਹੀ ਗੱਲ ਆ ਜੀ।
ਆ ਦੋਸਤੋ ਚਾਰ ਦੰਦ ਦਾ ਚੌਕੀ ਝੋਟੀ, ਪਹਿਲਣ ਝੋਟੀ ਸੂਈ ਆ।
ਤੇ ਹਾਂਜੀ ਹਾਂਜੀ
ਤੇ ਬਾਕੀ ਤੁਸੀਂ ਵੇਖ ਸਕਦੇ ਜੇ ਕਰਮ ਵਾਲੀ ਦੀ ਕੱਦ ਕਾਠੀ ਤੇ ਸਿੰਗੋਂ ਬਿਨਾਂ ਸਿੰਗੋਂ ਆ, ਠੀਕ ਆ ਜੀ।
ਹਾਂ, ਲੈ ਜਾ ਗਾਂ, ਲੈ ਜਾ ਪੁੱਤ ਗਾਂ।
ਉਹ ਵੀ ਕਈਆਂ ਵੀਰਾਂ ਦਾ ਰਿਵਾਜ ਹੁੰਦਾ ਵੀ ਮਾਲ ਡੰਗਰ ਭਿੜੇ ਭੁੜੇ ਨਾ, ਤੇ ਥੋੜਾ ਜਿਹਾ ਨਿੱਕੇ ਪਰਾਂ ਨੂੰ ਹੋਰ ਤੋਰ ਦੇ, ਮਾੜਾ ਜਿਹਾ ਦਿਖਾ ਦਈਏ ਕਿ।
ਹਾਂਜੀ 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 ਹਾਂਜੀ, ਲੈ ਜਾ ਪੁੱਤ ਗਾਂ ਤੁਰ ਕੇ। ਹਾਂਜੀ,
ਅੱਛਾ ਵੀਰ ਝੰਡੇ, ਦਿਨ ਕਿੰਨੇ ਦੱਸੇ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਚੌਥਾ ਪੰਜਵਾਂ ਦਿਨ ਹੀ ਜੇ ਸੂਈ ਨੂੰ।
ਬੋਲੇ ਬਾਹਰ ਹੀ ਆ ਗਈ ਫਿਰ।
ਹਾਂਜੀ ਹਾਂਜੀ, ਬਾਹਰੋਂ ਬਾਹਰ। ਬਾਕੀ ਇਹ ਵੀ ਨਾ ਕਰਮਾਂ ਵਾਲੀ ਮੈਂ ਨਾ ਚਵਾ ਪਸਮਾ ਕਿਤੇ ਇਹੋ ਜਿਹਾ ਕਰ ਜਾਂਦੀ ਆ ਨੇ, ਪੂਰਾ ਜੋਸ਼ ਭਰਦੀ ਜਦੋਂ ਪਸਮ ਕੇ ਕਰਮਾਂ ਵਾਲੀ।
ਹਾਂ ਅੱਛਾ, ਕਿੰਨਾ ਕੁ ਹੋਣਾ ਇਸ ਵਕਤ ਕੱਚਾ ਬੋਲਾ ਹੋਊਗਾ?
ਵੀਰ ਜੀ ਇਹਦੇ ਕੋਲੇ ਹੁਣ 9 ਕਿੱਲੋ ਦੀ ਆਪਣੀ ਫੁੱਲ ਗਰੰਟੀ ਆ।
9 ਕਿੱਲੋ ਦੀ।
ਹਾਂਜੀ ਹਾਂਜੀ, 4 4.5 ਕਿੱਲੋ ਉਹ ਵੇਲੇ ਤੇ 4 4.5 ਕਿੱਲੋ। ਇਹ ਵੀ ਥੋੜੀ ਜਿਹੀ ਲੇਟ ਚੋਈ ਆ। ਇਹ ਵੈਸੇ ਤੁਹਾਨੂੰ ਸਹੀ ਗੱਲ ਦੱਸਾਂ ਵੀਰ ਜੀ, ਖਾਲੀ ਕੀਤੀ ਸੀ ਆਪਾਂ ਝੋਟੀ ਅਸਲ ਦੇ ਵਿੱਚ ਅੱਜ ਹੀ ਐ ਨਿਚੋੜੀ ਸਵੇਰੇ।
ਹਾਂ ਹੂੰ ਹੂੰ ਆਹ ਦੇਖੋ ਜੀ,
ਹਾਂਜੀ ਹਾਂਜੀ, ਆਹ ਵੇਖੋ ਵੰਡਾਂ ਵੁੰਡਾਂ ਵੇਖੋ ਕਰਮਾਂ ਵਾਲੀ ਦੀਆਂ ਕਿੱਡੀਆਂ ਸੋਹਣੀਆਂ ਲੱਗੀਆਂ, ਵੇਖੋ। ਆਹ ਵੇਖੋ, ਪਰਾਂ ਪੁੱਤ ਪੁੱਤ ਲੱਤ ਓਏ, ਆਹ ਵੇਖੋ।
ਦੇਖੋ ਦੋਸਤੋ ਨੋਕ ਵਾਲਾ ਥਣ, ਅਗਲੇ ਥਣ ਵਾਈਟ ਆ, ਠੀਕ ਆ ਜੀ।
ਹਾਂ ਹਾਂਜੀ ਹਾਂਜੀ, ਚਵਾ ਪਸਮਾ ਬੜਾ ਵੀਰ ਜੀ, ਆਹ ਵੇਖੋ। ਹਾਂਜੀ ਹਾਂਜੀ
ਇਧਰ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਦਈਏ ਥੋੜੀ ਜਿਹੀ ਆਪਾਂ ਗੱਲਬਾਤ ਲਿਓ ਜੱਗ, ਠੀਕ ਹੈ ਜੀ।
ਹਾਂਜੀ, ਹਾਂ ਹਾਂ, ਹਾਂਜੀ, ਹਾਂ,
ਨੋਕ ਵਾਲਾ ਥਣ, ਗੁਲਾਬੀ ਥਣ ਅਗਲੇ, ਠੀਕ ਹੈ। ਆਹ ਵੇਖੋ ਵਿਰਲ ਵਿੱਥ,
ਪੂਰੇ ਚੌਂ ਨੱਕਰਾਂ ਤੇ ਵੀਰ ਜੀ ਐ ਨਾ ਪੂਰਾ ਮੁੜਾ ਮੁੜਾ ਹੁੰਦਾ ਪਸਮ ਕੇ।
ਵੈਸੇ ਵੀ ਡਰਦੀ ਡੁੱਕਰਦੀ ਨਹੀਂ ਵੀ ਹੈ, ਠੰਡੀ ਧੀਰੀ ਆ।
ਹਾਂਜੀ ਹਾਂਜੀ, ਠੰਡੀ ਧੀਰੀ ਬੜੀ ਵੀਰ ਜੀ।
ਹਾਂ
ਬਾਕੀ ਨਾ ਵੀਰ ਜੀ ਇਹ ਨਾ ਆਪਣੇ ਨਾ ਮੈਨੂੰ ਉਹਨਾਂ ਨੇ ਚਲੋ ਦੱਸਿਆ ਵੀ ਆ ਬੰਦਿਆਂ ਨੇ।
ਮਗਰ ਕਟੜੀ ਆ, ਕਟੜੀ ਤਾਂ ਮਗਰ ਕਟੜੀ ਆ ਦੋਸਤੋ ਆ।
ਹਾਂਜੀ, ਕੱਟੀ। ਹਾਂਜੀ, ਨਾੜੂਆ ਵੇਖੋ ਅਜੇ ਨਾਲ ਹੀ ਆ, ਮੰਨ ਲਓ ਅੱਜ ਤੇ ਤੁਹਾਨੂੰ ਦੱਸਣ ਦਿਆਂ ਚੌਥਾ ਕੁ ਦਿਨ ਆ ਸੂਈ ਨੂੰ। ਤੇ ਗਾੜੀਆਂ ਮੰਨ ਲਓ ਇਹ ਨਾ ਵੀਰ ਜੀ ਵਧੀਆ ਚੰਗੇ ਸੀਮਨ ਦੀ ਆਪ ਜੇ, ਤੇ ਕੱਟੀ ਵੀ ਬੜੇ ਚੰਗੇ।
ਹਾਂ
ਚਲੋ ਮੇਰੇ ਤੋਂ ਜੇ ਉਹਨਾਂ ਡਿਟੇਲ ਲੈਣੀ ਉਹਨਾਂ ਕਿਸੇ ਵੀਰ ਭਰਾ ਨੇ, ਚਲੋ ਮੈਂ ਤੁਹਾਨੂੰ ਪਤਾ ਵੀ ਚੇਤਾ ਨਹੀਂ ਰਹਿੰਦਾ, ਮੈਂ ਤਾਂ ਪੂਰੀ ਡਿਟੇਲ ਦੇ ਦੂੰ। ਉਹਨਾਂ ਦੱਸਿਆ ਵੀ ਇਹ ਵੀ ਚੰਗੇ ਵਧੀਆ ਮੰਨ ਲਓ ਰਿਕਾਰਡ ਵਾਲੇ ਮਾਲੀ ਦੀ ਧੀ ਆ, ਤੇ ਇਹ ਵੀ ਮੰਨ ਲਓ ਗਾੜੀ ਦੀ ਜਿਹੜੀ ਕੱਟੀ ਇਹਦੀ ਜਿਹੜੀ ਇਹ ਵੀ ਚੰਗੇ ਰਿਕਾਰਡ ਵਾਲੀ ਆ।
ਹਾਂ
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਚਲੋ ਦੁੱਧ ਤੇ ਝੋਟੀ ਵੀਰ ਜੀ ਹੁਣ ਕੱਦ ਕਾਠ ਵੇਖੋ ਮੇਰੇ ਕਿੱਥੇ ਆਉਂਦਾ ਹੀ ਕਰਮਾਂ ਵਾਲੀ ਹੈਂ।
ਬੜੀ ਆ ਉੱਚੀ ਬਾਬਾ, ਕੱਦ ਕਾਠ
ਤੇ ਮੰਨ ਲਓ ਪਹਿਲਣੀ ਅਜੇ ਦੰਦਾਂ ਜਾਂ ਤੇ ਕਿੱਥੇ ਮੰਨ ਲਓ ਜੇ ਕਹੇ ਚੰਗੇ ਬਰੀਡਰ ਕੋ ਵੀਰ ਜੀ ਚਲ ਗਈ ਤੇ ਵੇਖੋ ਕਰਮਾਂ ਵਾਲੀ ਜਾਂਦੀ ਕਿੱਥੇ ਕਿ ਨਹੀਂ। ਹਾਂਜੀ ਹਾਂਜੀ ਹਾਂਜੀ
ਤੇ ਚੰਗੀ ਆ ਓਵਰ। ਇੱਕ ਸਭ ਤੋਂ ਮੇਨ ਗੱਲ ਵੀ ਲਵਾ ਪਸ਼ੂ ਆ, ਝੋਟੀ ਲਵੀ ਆ ਹੈ।
ਹਾਂਜੀ ਹਾਂਜੀ, ਲਵੀ ਆ ਵੀਰ ਜੀ। ਹਾਂ
ਇੱਕ ਹੁੰਦਾ ਵੀ ਵੀਰ ਝੰਡੇ ਉਮਰ ਦੇ ਵਿੱਚ ਪੱਕੇ ਪਸ਼ੂ ਹੁੰਦੇ ਤੇ ਉਹਨੇ ਪਹਿਲਾ ਸੂਆ ਸੂਣਾ, ਇੱਕ ਇਹ ਚੌਕੀ ਹੈ ਜਾਂ ਦੋਂਦੀ ਚੌਕੀ ਨੇ ਸੂਣਾ ਪਹਿਲਾ ਸੂਆ,
ਪੱਕੇ। ਹਾਂਜੀ, ਪਹਿਲਾ ਸੂਆ ਸੋਣਾ। ਹਾਂਜੀ ਹਾਂਜੀ, ਚੌਕੀ। ਹਾਂਜੀ ਹਾਂਜੀ ਹਾਂਜੀ, ਪਹਿਲਾ ਸੂਆ ਸੋਣਾ। ਫਿਰ ਇੰਨੀਆਂ ਸੀਲੀਆਂ ਜੀ, ਫਿਰ ਇੰਨੀਆਂ ਸੀਲੀਆਂ ਵੀ ਨਹੀਂ ਪਹਿਲਾਂ ਚ ਵੀਰ ਜੀ।
ਚੰਗੀ ਆ। ਅੱਛਾ ਵੀਰ ਝੰਡੇ, ਇਹਦੇ ਲੈਣ ਦੇਣ ਵਾਲੀ ਗੱਲ ਕਰੀਏ ਕੀ ਕਿੱਥੋਂ ਤੱਕ ਦੇ ਦੇ?
ਹਾਂਜੀ ਵੀਰ ਜੀ, ਮੁੱਲ ਇਹਦਾ ਵੀ ਭਾਵੇਂ ਇੱਕ ਪੰਜ ਕਰ ਲਈਏ, ਇੱਕ 10 ਕਰ ਲਈਏ, ਇਹ ਵੀ ਵੀਰ ਜੀ ਝੋਟੀ ਆਪਾਂ ਹਾਂ ਨਾ 95,000 ਦੀ ਦੇ ਦਾਂਗੇ।
95 ਦੀ।
ਹਾਂਜੀ ਹਾਂਜੀ।
ਮੈਂ ਨਾ ਰਿਆਇਤ ਰੂਤ ਕਰੀਏ।
ਹਾਂਜੀ, ਝੋਟੀ ਉਹ ਤਾਂ ਚਲੋ ਇਹ ਗੱਲ ਹੈਗੀ ਵੀਰ ਜੀ, ਤੁਸੀਂ ਵੇਖ ਲਓ ਵੈਸੇ ਝੋਟੀ ਤੇ ਇੱਕ 10 ਦੀ ਵੀ ਤੱਕ ਹੈ।
ਰਿਆਇਤ ਕਰੀਏ, ਜਾਇਜ਼ ਕਰੀਏ ਕੰਮ। ਨਹੀਂ, ਮੈਂ ਤਾਂ ਵੇਖ ਲਿਆ, ਹੁਣ ਆਪਾਂ ਉਹਦੇ ਭੈਣ ਭਰਾਵਾਂ ਨੂੰ ਵੀ ਵਿਖਾਤਾ, ਪਰ ਰੇਟ ਜਾਇਜ਼ ਕਰ।
ਚਲੋ ਜਾਇਜ਼ ਕਰ ਲਓ, ਜਾਇਜ਼ ਕਰ ਲਓ, ਫਿਰ ਹੋਰ ਹਜ਼ਾਰ ਘੱਟ ਕਰ ਲਓ।
ਕੱਢ ਦੋ ਕਸਰਾ ਕੁਸਰਾ ਆਪੇ ਕੱਢ ਦੋਗੇ, ਕੱਢ ਦੋ।
ਹੈਂ ਹੈਂ ਵੀਰ ਜੀ, ਚਲੋ ਕਸਰਾਂ ਇਹ ਕੱਢ ਕੇ 93,000 ਦੀ ਝੋਟੀ ਦੇ ਦਾਂਗੇ।
93 ਦੀ।
ਹਾਂਜੀ, ਬਾਕੀ ਦੋ ਜੇ ਕਰਮ ਵਾਲੀਆਂ ਵੀ ਕੱਟੀ ਜਾ ਵੇਖੋ ਨਾ ਚੰਗੇ, ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਜੇ ਕਹੇ ਵੀਰ ਨੇ ਚੰਗੇ ਨੇ ਇਹਦਾ ਕੋਈ ਡਾਟਾ ਲੈਣਾ ਉਹਨਾਂ ਆਪਾਂ ਉਹ ਦੇ ਦਾਂਗੇ ਵੀਰ ਜੀ ਵੀ ਕਿਹੜੇ ਸੀਮਨ ਦੀ ਆਹ ਵਾ ਤੇ ਕਿਹੜੇ ਸੀਮਨ ਦੀ ਮਗਰ ਕੱਟੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਵਧੀਆ ਮੈਨੂੰ ਉਹਨਾਂ ਸੀਮਨ ਵੀ ਮੰਨ ਲਓ ਵਧੀਆ ਦੱਸਿਆ ਵੀ ਫਲਾਨੇ ਦੀ ਆ, ਵੀ ਮੰਨ ਲਓ ਰਿਕਾਰਟ ਵਾਲੇ ਦੀ ਵੀ ਇਹ ਜਿਹੜੀ ਧੀ ਆ।
ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਚਲੋ ਵੀ ਦੋਸਤੋ, ਤੁਸੀਂ ਕੋਈ ਇਨਕੁਆਇਰੀ ਵੀਰ ਕਰਨੀ ਚਾਹੁੰਦਾ ਆਪਦੀ ਕਰ ਲਊਗਾ।
ਤੇ ਹਾਂ
93,000, 93 ਕਹਿਤਾ ਬਾਈ।
ਹਾਂਜੀ ਹਾਂਜੀ, 93 ਵੀਰ ਜੀ।
ਲਓ ਜੀ, 93,000 ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ ਤੇ 9 ਕਿਲੋ ਇਸ ਵਕਤ ਧਾਰਾਂ ਦੇ ਥੱਲੇ ਆ।
ਹਾਂ ਹਾਂ
ਕੋਈ ਵੀਰ ਆਣ ਕੇ ਚੋਕੇ ਤਸੱਲੀ ਕਰ ਲੇ।
ਹਾਂ।
ਲੈ ਵੀਰ ਝੰਡੇ, ਅੱਗੇ ਆਪਣੇ ਕੋਲ ਜਿਹੜਾ ਆ ਗਿਆ ਐਨੀਮਲ।
ਹਾਂਜੀ, ਇਹ ਵੀਰ ਜੀ ਇਹ ਲਿਆ ਪੁੱਤ, ਐਨੂੰ ਲਿਆ ਇਹਨੂੰ ਕਿੱਧਰ ਲੈ ਜਾ।
ਲਓ ਦੋਸਤੋ, HF breed ਦੇ ਵਿੱਚ ਵੈੜ ਤੁਹਾਨੂੰ ਦਿਖਾਉਣੇ ਅੱਗੇ।
ਹਾਂ ਵੀਰ ਜੀ, ਦੂਜਾ ਮਾਰਾ ਕੋਈ ਦੂਜਾ ਲਾ ਲਿਆ ਆਪਾਂ ਤੋਂ ਉਹਨਾਂ ਵੀਰ ਜੀ ਆਖਿਆ ਪਹਿਲੇ ਸੂਏ ਸਾਡੀ ਘਰ ਦੀ ਵਹਿੜ, ਚਲੋ ਥੋੜ੍ਹੀ ਕਈ ਵਾਰੀ ਪੱਕ ਪੁੱਕ ਕੇ ਵੀ ਡੰਗਰ ਬਣਦਾ।
ਸੂਆ ਦੂਜਾ ਸੂਈ ਹੈ।
ਹਾਂਜੀ, ਜਿੰਨਾ ਕੋਈ ਵੀਰ ਜੀ ਘਰ ਵਾਲਿਆਂ ਨੇ ਕਿ
ਉਹਨਾਂ ਕਿਹਨਾਂ ਨੇ ਆਖਿਆ? ਨਹੀਂ, ਆਪਣੇ ਕੋਲ ਆਉਣਾ ਸਾਰਿਆਂ ਨੇ ਤੇ ਆਪਾਂ ਉਹਨਾਂ ਦੀ ਗੱਲ ਨਾ ਕਰੀਏ, ਆਪਾਂ ਕਿੰਨਵਾਂ ਸੂਆ ਨੇ ਆ।
ਮੈਂ ਜੀ ਆਪਾਂ ਮੰਨ ਲਾ ਆਪਾਂ ਦੂਜਾ ਮੰਨ ਲਓ, ਆਪਾਂ ਦੂਜਾ ਮੰਨ ਲੈਂਦੇ ਆ ਕਿ ਨਹੀਂ।
ਆਹੋ, ਆਪਣੇ ਕੋਲੋਂ ਸੱਜਣਾ ਨੇ ਲੈ ਕੇ ਜਾਣਾ ਮਾਲ, ਆਪਾਂ ਦੂਜਾ ਸੂਆ ਕਹਿ ਕੇ ਦੇਣੀ ਹੈ।
ਹਾਂਜੀ ਹਾਂਜੀ, ਤੇ ਹਾਂਜੀ ਦੂਜਾ ਸੂਆ ਕਹਿ ਕੇ ਦਿਓ ਕਿ ਨਹੀਂ।
ਹਾਂ।
ਹਾਂਜੀ ਹਾਂਜੀ।
ਅੱਛਾ ਵੀਰ ਝੰਡੇ, ਦਿਨ ਅੱਜ ਕਿੰਨੇ ਦੱਸੇ ਸੀ ਇਹਨੂੰ?
ਬਾਕੀ ਇਹਨੂੰ ਵੀਰ ਜੀ ਅੱਜ 12-13 ਦਿਨ ਹੋ ਗਏ ਹੋਣਗੇ ਸੂਈ ਨੂੰ।
12-13 ਦਿਨ।
ਹਾਂਜੀ ਹਾਂਜੀ। ਦੁੱਧ ਇਹਦੇ ਕੋਲੇ ਵੀਰ ਜੀ ਹੁਣ 17 ਕਿਲੋ 16 ਕਿਲੋ ਦੀ ਆਪਣੀ ਫੁੱਲ ਗਰੰਟੀ।
ਲਓ ਜੀ, ਇਹ ਨੈਟ ਜਿਹੜਾ ਆਪਾਂ ਇੱਥੇ ਘਰੇ ਕੋਈ ਆਉਂਦਾ, ਰੋਟੀ ਪਾਣੀ ਫੁਲਕਾ ਚਾਹ ਪਾਣੀ ਪੀਵੇ, ਨਾਲੇ ਆਪਾਂ ਚਵਾਉਣਾ ਤੇ 16 ਕਿਲੋ, 16 ਕਿਲੋ।
ਹਾਂਜੀ, ਨੈਟ। ਹਾਂ, ਦੋ ਡੰਗ ਚੋ ਕੇ ਬਸ। ਹਾਂਜੀ, 16 ਕਿਲੋ ਦੋ ਡੰਗ ਜੇ ਰਹਿਣਾ ਵੀ ਆ ਮੇਰੇ ਕਿਸੇ ਵੀਰ ਭਰਾ ਨੇ ਆਪਣੇ ਕੋਲ ਰਵੇ, ਦੋ ਡੰਗ ਚੋ ਕੇ ਤਸੱਲੀ ਕਰਕੇ ਵੀਰ ਜੀ ਖੜੇ।
ਹਾਂ ਲਓ ਜੀ, 16 ਕਿਲੋ ਦੁੱਧ ਦੋਸਤੋ ਇਹਦੇ ਥੱਲੇ ਇਸ ਵਕਤ ਹਾਜ਼ਰ ਆ।
ਹਾਂਜੀ ਹਾਂ ਹਾਂ
ਸੋ ਬਾਕੀ ਤੁਸੀਂ ਆ ਕੱਦ ਕਾਠ ਵੈੜ ਦਾ ਵੇਖ ਲਓ, ਠੀਕ ਆ ਜੀ।
ਹਾਂ।
ਡੱਬੀ ਡੁੱਬੀ ਆ, ਰੰਗ ਪ੍ਰਿੰਟ ਵੇਖੀਏ ਤਾਂ ਡੱਬੀ ਆ, ਜਿੱਦਾਂ ਆਪਾਂ ਇੱਕ HF breed ਦੀਆਂ ਵੈੜਾਂ ਵੇਖਦੇ ਆ।
ਹਾਂਜੀ ਹਾਂਜੀ
ਮਗਰ ਇਹਦੇ ਵੀ ਵੱਛੀ ਆ, ਫੀਮੇਲ ਕਾਫ ਆ।
ਹਾਂਜੀ।
ਆ ਬੱਚਾ ਤੁਹਾਡੇ ਸਾਹਮਣੇ ਕਰ ਦਿੰਦੇ ਆਪਾਂ। ਆ ਸਾਹਮਣੇ ਵੇਖੋ, ਆ ਬੱਚਾ ਇਹਦਾ, ਆਹ ਦੇਖੋ ਜੀ, ਆਹ ਕਰੋ ਚੈੱਕ।
ਹਾਂ
ਉਹ ਮਗਰ ਵੱਛੀ ਆ ਤੇ ਇਸ ਵਕਤ ਦੁੱਧ ਜਿਹੜਾ ਤੁਹਾਨੂੰ ਦੱਸਤਾ ਵੀ ਜਿਹੜਾ 16 ਕਿਲੋ ਦੇ ਥੱਲੇ ਹਾਜ਼ਰ।
ਹਾਂ। ਐ ਵਧੀਆ ਵੀਰ ਜੀ ਚਵਾਈ ਇੱਕ ਨੰਬਰ ਦੀ ਆ। ਚਲੋ ਵੇਖਣ ਨੂੰ ਥੋੜਾ ਜਿਹਾ ਥਣ ਲੱਗਦਾ ਵਾ ਵੀ ਮੰਨ ਲਓ ਵੀ ਜਿਵੇਂ ਮੁੱਠੀ ਐ, ਮੰਨ ਲਓ ਮਾਰ ਕੇ ਧਾਰਾਂ ਵਿਖਾ ਦੇ ਪੁੱਤ ਦੂਜੇ ਰੁਕ ਆ ਦੂਜਾ ਦੂਜੇ ਰੋਕ ਮਾਰ ਮੰਧਾਣੀ ਚੀਰਮੀ, ਮੰਧਾਣੀ ਚੀਰਮੀ ਆਪ ਮਾਰਨ ਕਿਆ।
ਆਹ ਲਓ ਜੀ, ਮਧਾਣੀ ਜੁੱਟ ਮਾਰਦੇ। ਆਹ ਲੈ ਲਓ, ਅਗਲੇ ਪਿਛਲੇ ਅਗਲੇ ਪਿਛਲੇ ਥਣ ਦੀ ਚਵਾਈ ਜੀ।
ਆ ਵੇਖੋ ਵਧੀਆ ਐ ਤੁਹਾਨੂੰ ਦੱਸਣ ਦਿਆਂ ਗੱਲ ਵੀ ਫੁੱਲ ਵੇਖਣ ਨੂੰ। ਹਾਂਜੀ, ਵੇਖਣ ਨੂੰ ਵੀਰ ਜੀ ਲੱਗਦਾ ਵਾ ਮੰਨ ਲਓ ਵੀ ਥਣ ਥੋੜਾ ਜਿਹਾ ਜਿਵੇਂ ਛੋਟਾ ਵਾ, ਬਾਕੀ ਫੁੱਲ ਵੀਰ ਜੀ ਥਣ ਮੰਨ ਲਓ ਇਹ ਗੱਲ ਹੈਗੀ ਚਵਾਈ ਵਧੀਆ ਇੱਕ ਨੰਬਰ ਦੀ ਚਵਾਈ ਬਣਦੀ ਜੇ।
ਠੀਕ ਆ ਜੀ।
ਹਾਂਜੀ ਹਾਂਜੀ। ਤੇ ਹਾਂ
ਲਓ ਵੀ ਭਰਾਵੋ, ਠੀਕ ਆ ਜੀ। ਸੋ ਇਹ ਡਿਟੇਲ ਆ, ਇਹ ਵੇਰਵਾ ਇਸ ਵੈੜ ਦਾ।
ਹਾਂ ਹਾਂ
ਤੇ ਬਾਕੀ ਕੱਦ ਕੁੱਦ ਇੱਕ ਵਾਰੀ ਫੇਰ ਆਪਾਂ ਮੈਂਸ਼ਨ ਕਰ ਦਿੰਦੇ ਆ।
ਹਾਂਜੀ ਹਾਂ
ਸੋਹਣੀ ਹਾਈਟ ਆ, ਠੀਕ ਆ ਜੀ। ਤੇ ਆਹ ਵੇਖੋ ਸੀਲੀਆਂ ਸੂਲੀਆਂ, ਠੰਡੀ ਧੀਰੀ ਆ, ਜਿਵੇਂ ਜਿਵੇਂ ਸ਼ਾਮ ਨੂੰ ਪੂਰੀ ਐ ਬਣ ਜਾਂਦੀ, ਥਣ ਜਾਂਦੀ ਆ।
ਐ ਵਧੀਆ ਵੀਰ ਜੀ ਬਣ, ਹਾਂਜੀ ਪੂਰੀ ਵੀਰ ਜੀ ਵਧੀਆ ਬਣਦੀ, ਥਾਮਾਂ ਨੂੰ ਐ ਮਾਰਦੀ ਆਵਾਜ਼ਾਂ ਦੀ, ਆਓ ਇੱਧਰ ਲਿਆਓ ਬਾਲਟੀਆਂ ਤੇ ਚੋਹ ਮੈਨੂੰ।
ਹਾਂ ਸਹੀ ਹੈ।
ਹਾਂਜੀ ਹਾਂਜੀ, ਨਜ਼ਾਰਾ ਆਉਂਦਾ ਚੋਂਦਿਆਂ ਵੀ ਵੀਰ ਜੀ।
ਹਾਂ ਲਓ ਜੀ, ਇਹ ਦੋਸਤੋ ਵੈੜ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂਜੀ। ਹਾਂ
ਤੇ ਵੀਰ ਝੰਡੇ ਦਵਾਂਗੇ ਕਿੰਨੇ ਦੀ ਫਿਰ?
ਵੀਰ ਜੀ ਇਹ ਵੈੜ ਆਪਾਂ ਮੰਨ ਲਓ ਮੁੱਲ ਇਹਦਾ ਕੋਈ ਆਪਾਂ 60 ਨਹੀਂ ਕਰਨਾ, ਕੋਈ 62 ਨਹੀਂ ਕਰਨਾ ਵੀਰ ਜੀ, 56,000 ਦੀ ਵੈੜ ਦੇ ਦਾਂਗੇ।
5000 ਦੀ।
ਹਾਂਜੀ 56,000 ਦੀ।
ਅੱਛਾ।
ਹਾਂਜੀ, ਤੇ ਬਾਕੀ ਚੰਗੀ ਜੇ ਵੱਛੀ, ਮਗਰ ਵੀ ਵੱਛੀ ਆ ਤੇ ਆਪ ਵੀ ਵੱਛੀ ਆ ਕਰਮਾਂ ਵਾਲੀ, ਜਾਤ ਬਰੀਡ ਬੜੀ ਆ ਕਰਮਾਂ ਵਾਲੀ, ਦੁੱਧ ਵੀ ਸੋਹਣਾ ਜੀ।
ਆ ਹਾਂ ਲਓ ਵੀ।
ਹਾਂਜੀ ਹਾਂਜੀ, ਗਰੰਟੀ ਤੇ ਮਾਲ ਖੜਦੇ ਆ, ਪਰ ਆਪਾਂ ਮੈਂ ਤਾਂ ਕਰਕੇ ਕਹਿੰਦਾ ਵੀ ਕਹੇ ਵੇਲੇ ਮੁੜ ਕੇ ਆਪਣੇ 'ਚ ਨਾ ਕੋਈ ਉਮਤ ਰਹਿ ਜੇ ਵੀ ਆਪਾਂ ਇੱਕ ਤੋਂ ਮੰਨ ਲਓ ਇਹ ਗੱਲ ਹੈਗੀ ਹੁਣ 50-60 ਕਿਲੋਮੀਟਰ ਮੋਟਰਸਾਈਕਲ ਭਜਾ ਕੇ ਕੱਲ ਮੈਂ ਮਈਆਂ ਚੋਈਆਂ ਹੈਂ, ਨਹੀਂ ਤੇ ਮੈਂ ਇੱਕ ਡੰਗ ਚੋ ਕੇ ਤੇ ਮੁੜ ਕੇ ਗਾੜੀ ਨਹੀਂ ਵੀਰ ਜੀ, ਫਿਰ ਕੀ ਮੂੰਹ ਵਿਖਾਉਣਾ, ਆਪਾਂ ਰੋਜ਼ ਨਿੱਤ ਕੰਮ ਕਰਨਾ ਵਾ, ਠੀਕ ਹੈ ਨਾ ਗੱਲ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਆਹ ਗੱਲ ਹੁੰਦੀ ਆ।
ਤੇ ਸਿਆਣੀ ਗੱਲ ਆ ਵੀਰ ਝੰਡੇ, ਤਸੱਲੀ ਆਪ ਪਹਿਲਾਂ ਕੀਤੀ ਹੋਊਗੀ ਤੇ ਆਪਾਂ ਅੱਗੇ ਨੂੰ ਛੋਟ ਹੀ ਦਵਾਂਗੇ ਫਿਰ।
ਤੇ ਹਾਂਜੀ ਠੋਲਤੀ ਦੇਵਾਂਗੇ ਜੇ ਆਪਾਂ ਤਸੱਲੀ ਨਾ ਕੀਤੀ ਹੋਊਗੀ। ਹੁਣ ਜਿਸ ਤਰ੍ਹਾਂ ਮਈਆਂ ਵੀਰ ਜੀ ਕੋਈ ਗਰੰਟੀ ਦੇ ਧਾਰ ਨਾ ਮਾਰੇ, ਜਿੰਨਾ ਦੁੱਧ ਦੱਸਿਆ ਆਪਾਂ ਓਨਾ ਦੁੱਧ ਨਾ ਨਿਕਲੇ ਤੇ ਕਿਰਾਇਆ ਆਪਣਾ ਹੋਊਗਾ ਦੋ ਬੰਦਿਆਂ ਦਾ।
ਠੀਕ ਆ ਵੀਰ ਜੀ।
ਹਾਂਜੀ ਹਾਂਜੀ,
ਲੈ ਵੀਰ ਝੰਡੇ ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਹੈਗਾ ਵੀਰ ਜੀ 9872439717 ਤੇ ਦੂਜਾ ਨੰਬਰ ਹੈਗਾ ਜੀ 8264720068, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਆਪਾਂ ਜਦੋਂ ਆਉਣਾ ਗ੍ਰੈਂਡ ਕੈਰੋਂ ਪੈਲਸ ਦੇ ਲਾਗੇ ਵੀਰ ਜੀ, ਸ਼ਹੀਦ ਬਾਬਾ ਗੁਨੀਆ ਦਾ ਬੋਰਡ ਲੱਗਾ, ਉਤੋਂ ਆਪਣੇ ਮਗਰਲੇ ਬੰਨੇ ਆਪਣੇ ਡੇਰੇ ਆ ਵੀਰ ਜੀ, ਬਾਈਕਾਂ ਜਿਹਨੂੰ ਆਪਾਂ ਆਖ ਦਿੰਦੇ ਹਾਂ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਇਹ ਐਡਰੈਸ ਆ ਵੀਰ ਝੰਡੇ ਦਾ, ਐਡਰੈਸ ਤੁਸੀਂ ਕਨਫਰਮ ਕਰ ਲਿਆ ਹੋਊਗਾ, ਠੀਕ ਆ ਜੀ। ਤੇ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿੰਦੇ ਆ ਹਰ ਵਾਰ ਦੀ ਤਰ੍ਹਾਂ। ਪਸ਼ੂ ਐਨੀਮਲ ਆਉਂਦੇ ਰਹਿੰਦੇ ਆ ਵੀਰ ਝੰਡੇ ਦੇ ਇਸ ਕਿੱਲੇ ਦੇ ਉੱਪਰ। ਆਓ ਆਪਣੀ ਨਰਕ ਪਰਖ ਕਰੋ, ਨਵੇਂ ਪਸ਼ੂ ਆਉਂਦੇ ਤੇ ਉਹਨਾਂ ਦਾ ਵੇਰਵਾ ਵੀ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।